ਪੌੜੀ ਦੇ ਜੇ ਥੱਲੇ ਤੋਂ ਆਪਾਂ ਪੌੜੀ ਚੱਕ ਲਈਏ ਤੇ ਬੰਦਾ ਸੱਤ ਤੇ ਬੈਠਾ ਹੋਵੇ ਤਾਂ ਉਤਰੂ ਕਾਹਦੇ ਸਹਾਰੇ?
ਹੂੰ
ਪੌੜੀ ਦਾ ਸਹਾਰਾ ਇਹਨਾਂ ਨੇ ਚੱਕ ਲੈਣਾ। ਤੇ ਥੋੜੇ ਸਮੇਂ ਤੱਕ ਜਿਹੜਾ ਇਹ ਅੱਜ ਇਹਨਾਂ ਨੂੰ ਇਹ ਆ ਵੀ ਜਿਹੜੀ ਸਰਕਾਰ ਆ ਉਹਦੇ ਉਹ ਸਾਡੇ ਮੋਢੇ ਤੇ ਖੜੀ ਆ, ਵੀ ਅਸੀਂ ਮੋਢਾ ਖਿੱਚਾਂਗੇ ਤੇ ਸਰਕਾਰ ਨੂੰ ਖਤਰਾ ਆਊ, ਪਰ ਮੈਨੂੰ ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਖਤਰਾ ਹੀ ਇਹਨਾਂ ਨੂੰ ਹੋਊਗਾ।
ਹੂੰ ਕਿਤੇ ਕਿਤੇ ਉਹ ਗੱਲ ਨਾ ਹੋ ਜੇ ਜਿਹੜਾ ਆਪਾਂ ਕਹਿੰਦੇ ਨੇ ਹੁੰਦੇ ਆ ਵੀ ਕੁੱਤਾ ਜਦੋਂ ਗੱਡੇ ਥੱਲੇ ਜਾਂਦਾਗਾ, ਉਹ ਕੁੱਤੇ ਨੂੰ ਇਹ ਲੱਗਣ ਲੱਗ ਜਾਂਦਾ ਵੀ ਗੱਡਾ ਖਾਣੀ ਮੇਰੇ ਸਿਰ ਤੇ ਹੀ ਚੱਲਦਾ।
ਹੂੰ
ਕਿਤੇ ਉਹ ਗੱਲ ਨਤੀਸ਼ ਨਾਲ ਨਾ ਹੋ ਜੇ, ਗੱਡੇ ਨੇ ਤਾਂ ਜਾਈ ਜਾਣਾ, ਕਿਉਂਕਿ ਮੇਨ ਤਾਂ ਮੋਦੀ ਹੀ ਆ ਨਾ। ਜੇ ਮੋਦੀ ਅਮਿਤ ਸ਼ਾਹ ਵਰਗੇ ਮੰਨ ਲਓ ਜੇ ਉਹਨਾਂ ਨੂੰ ਆਪਾਂ ਬਲਦ ਕਹਿ ਦਈਏ, ਤੇ ਨਤੀਸ਼ ਵਰਗੇ ਤਾਂ ਫਿਰ ਕੁੱਤੇ ਦੀ ਭੂਮਿਕਾ ਹੀ ਨਿਭਾ ਰਹੇ ਆ ਨਾ।
ਤੁਸੀਂ ਦੇਖੋ ਜੀ, ਉਹਨਾਂ ਨੂੰ ਵਹਿਮ ਆ ਵੀ ਅੱਜ ਜਿਹੜਾ ਗੱਡਾ ਸਾਡੇ ਸਹਾਰੇ ਨਾਲ ਜਾ ਰਿਹਾ, ਪਰ ਜਿਹੜਾ ਗੱਡੇ ਦਾ ਗੱਡੇ ਨੂੰ ਖਿੱਚਣ ਵਾਲਾ ਵਹਿਮ ਆ, ਇਹ ਤੁਸੀਂ ਦੇਖ ਲਿਓ ਥੋੜੇ ਟਾਈਮ ਤੱਕ ਦੂਰ ਹੋ ਜਾਣਾ, ਕਿਉਂਕਿ ਦੂਰ ਅੱਗੇ ਕਈਆਂ ਦਾ ਹੋਇਆ ਜਿਨ੍ਹਾਂ ਨੂੰ ਇਹ ਸੀ ਵੀ ਅਸੀਂ ਸੈਂਟਰ ਤੱਕ ਪਹੁੰਚਾਂ ਕਰ ਲਈਆਂ।
ਹੂੰ ਹਾਂ ਹੂੰ ਹੂੰ ਹੂੰ
ਤੁਸੀਂ ਪੰਜਾਬ ਦੇ ਹਾਲਾਤ ਦੇਖ ਲਓ ਵੀ ਅਕਾਲੀ ਦਲ ਨਾਲ ਨਹੀਂ ਹੋਇਆ ਤਾਂ ਅੱਜ ਅਕਾਲੀ ਦਲ ਨਾਲੋਂ ਪਰਸੈਂਟੇਜ ਦੇ ਵਿੱਚ ਬੀਜੇਪੀ ਪੰਜਾਬ ਦੇ ਵਿੱਚ ਅੱਗੇ ਲੰਘ ਗਈ।
ਹੂੰ ਹੂੰ ਹੂੰ
ਜਿਨ੍ਹਾਂ ਨੇ ਕਿਤੇ ਬੀਜੇ ਸੈਂਟਰ ਤੱਕ ਪਹੁੰਚਾਂ ਕਰਨ ਦੀ ਕੋਸ਼ਿਸ਼ ਕਰੀ, ਅੱਜ ਉਹਨਾਂ ਦੀ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ।
ਹੂੰ।